ਖੜ ਜਾਓ,
ਇੱਕ ਮਿੰਟ ਚੁੱਪ ਕਰ ਜਾਓ।
ਖੜ ਜਾਓ, ਤੁਸੀਂ ਬੋਲੋ ਨਾ। ਕਰ ਲੈਣ ਦੇ ਗੱਲਾਂ ਯਾਰ, ਕਰਨ ਦੇ ਗੱਲਾਂ, ਕਰਨ ਦੇ।
ਹੁਣ ਗਵਰਨਮੈਂਟ ਨੇ, ਇੱਕ ਮਿੰਟ ਗੱਲ ਸੁਣ ਲਓ।
ਹਾਂਜੀ।
ਗਵਰਨਮੈਂਟ ਨੇ ਮੰਨ ਕੇ ਵੀ ਜਿਹੜਾ ਸਾਡਾ ਚੌਲ ਸਪੇਸ ਕੋਈ ਇੱਕ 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 ਪੈਸੇ ਦੀ ਨਹੀਂ ਜੀ, ਨਵੇਂ ਦਾਣੇ ਦੀ ਸਪੇਸ ਨਹੀਂ।
ਨਵੇਂ ਦਾਣੇ ਦੀ ਨਹੀਂ,
ਜਿਹੜਾ ਚੌਲ ਲੱਗਣਾ ਸਾਡਾ ਇਹ ਆਇਨ ਵਾਰੀ ਵੀ ਇਹ ਸ- ਇੱਕ ਸਾਲ ਟੱਪ ਜੇ, ਸਾਲ ਇੱਕ ਸਾਲ ਟੱਪ ਜੇ ਚੌਲ, ਜਦੋਂ ਤੁਸੀਂ ਤਾਂ ਨਿਬੇੜ ਦੋਗੇ। ਹੁਣ ਸਾਨੂੰ ਤਾਂ ਇਹ ਦੋਨੋਂ ਅਸੀਂ ਐਗਰੀਮੈਂਟ ਕਰ ਲਿਆ ਜੀ, ਹੁਣ ਤਾਂ ਇਹ ਭੁਗਤਣਾ ਪਊਗਾ, ਘਾਟਾ ਪਵੇ ਵਾਧਾ ਪਵੇ ਕੁਛ ਹੋਵੇ।
ਚਲੋ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਆਏ ਜੀ ਸਰ, ਥੋੜੀ ਸਮਝਾ ਵੀ ਦੀ ਇੱਕ ਨਾ ਉਸ ਤੋਂ ਬਾਅਦ ਹੁਣ ਗਵਰਨਮੈਂਟ ਦਾ ਸਤਾਰਾਂ ਮੋਚਰਾ, ਅਸੀਂ ਮੰਡੀ ਸਾਡੀ ਇਹ ਆ ਜੀ, ਸਾਡਾ ਸੈਲਰੀ ਜਦੋਂ ਇਹ ਮੰਡੀ 'ਚ ਲੱਗਿਆ, ਅਸੀਂ ਉਹਨੂੰ ਨਿਭਾਉਣ ਵਾਸਤੇ ਭਾਈ ਵੀਹ ਲਹਾ ਲਓ, ਜਿਹੜੇ ਚੱਲ ਬਾਕੀ ਮਾਲ ਬਚ ਗਏ, ਹੁਣ ਇਹਨੂੰ ਵੀਹ ਲਹਾ ਲਓ, ਇੱਕੀ ਲਾ ਲਓ, ਆਪਣੇ ਮੰਡੀ ਨਿਬੇੜਨੀ ਆ।
ਸਮਝਾ ਦਿਓ, ਸਮਝਾ ਦਿਓ।
ਵੀਰੇ ਇੱਕੀ ਨੂੰ ਅਸੀਂ ਕਿਹਾ ਵੀਹ ਤੱਕ ਕਿਹਾ।
ਨਹੀਂ, ਨਹੀਂ, ਤੁਸੀਂ ਇੱਕ ਮਿੰਟ, ਤੁਸੀਂ ਵੀਹ ਕਹਿੰਦਾ ਵੀ ਮੰਡੀ ਆਪਣੇ ਨਿਬੇੜਨੀ ਆ।
ਚਲੋ ਖੜ ਜਾਓ ਯਾਰ,
ਮੰਡੀ ਆਪਣੀ
ਕਰ ਲੈਣ ਦੇ, ਕਰਨ ਦੇ ਗੱਲ।
ਤੁਸੀਂ ਚਲੋ ਤੁਸੀਂ ਕਹਿਤਾ ਅੱਜ, ਹੁਣ ਕਹਿਤਾ ਵੀ ਉੱਧਰ ਟਰੱਕ ਚੱਲੀ ਜਾਂਦੇ।
ਵੀਰ ਜੀ ਇੱਕ ਹੁਣ
ਇੱਕ ਸੱਚ ਹੋਰ ਗੱਲ ਆ ਸਾਡੀ, ਇੱਕ ਮਿੰਟ। ਇੱਕ ਜਿਹੜੇ ਇਹ ਕਹਿੰਦੇ ਬਾਹਰਲਾ ਨਹੀਂ ਅਸੀਂ ਲਾਵਾਂਗੇ, ਉਹ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਬਾਹਰਲਾ ਨਹੀਂ ਆਊਗਾ।
ਨਹੀਂ ਆਊਗਾ।
ਸਾਡੇ ਟਰੱਕ ਇੱਕ ਨਹੀਂ ਆਊਗਾ।
ਉਸ ਤੋਂ ਬਾਅਦ ਜਿੰਨੇ ਮਰਜ਼ੀ ਲਾਓ।
ਜਦੋਂ ਨਹੀਂ, ਜਦੋਂ ਤੁਹਾਨੂੰ ਕਹਿਤਾ, ਜਦੋਂ ਤੁਹਾਡੀ ਇੱਕ ਮਿੰਟ, ਇੱਕ ਮਿੰਟ
ਜਦੋਂ ਕਲੀਅਰ
ਬਾਹਰਲਾ ਨਹੀਂ ਆਊ ਕਹਿਤਾ।
ਇੱਕ ਮਿੰਟ, ਇੱਕ ਬੰਦਾ ਬੋਲੋ ਨਾ, ਇੱਕ ਮਿੰਟ ਦਾ ਬੰਦਾ ਬੋਲੋ।
ਹਾਂਜੀ ਹਾਂਜੀ।
ਅੱਜ ਜਿਹੜੇ ਲੈ ਗਏ ਲੈ ਗਏ, ਅੱਜ ਤੋਂ ਬਾਅਦ ਜਿੱਥੇ ਦਾ ਚੱਕੇ ਨਹੀਂ ਜਾਂਦਾ। ਜੇ ਸਾਡੇ ਅੰਦਰ ਟਰੱਕ ਇੱਕ ਵੜ ਗਿਆ, ਸਾਡੇ ਗੱਲ ਸੁਣ ਲੈ, ਕਿਤੇ ਮਰਜ਼ੀ ਪਾ ਦੇ ਕੋਈ ਚੈਨਲ ਤੇ, ਆਪਾਂ ਜਦੋਂ ਆਪਾਂ ਲਾਉਣੇ ਹੈਗੇ।
ਵੀਹ ਕਹਿਤਾ,
ਵੀਰੇ ਸਾਡੀ ਇੱਕ ਗੱਲ ਹੈ, ਹੱਥ ਬੰਨ ਕੇ ਬੇਨਤੀ ਹੈ, ਜਿਹੜੀ ਸਾਡੀ ਐਂਡ ਸਪੀਡ ਤੇ ਕਰਤੀ ਵੀਹ ਤੋਂ ਇੱਕ ਵੀ ਪੈਂਟ ਵਾਧਾ ਹੋਇਆ ਜੀ।
ਬਾਕੀ ਹੋ ਰਹੀ ਹੈ, ਪਹਿਲਾਂ ਚੌਦਾਂ ਤੇ ਵੀ ਚੱਕੇ ਨੇ ਜੀ, ਬਾਰਾਂ ਤੇ ਵੀ ਚੱਕੀਆਂ ਨੇ, ਉਹ ਸਾਨੂੰ ਕੀ ਦਿੱਤਾ ਹੈਗਾ? ਸਾਨੂੰ ਤਾਂ ਦੱਸ ਦਿਓ।
ਵੀਹ
ਹਾਂ, ਚੌਦਾਂ ਤੇ ਸਾਨੂੰ ਵੀ ਸਾਡਾ
ਇੱਕ ਮਿੰਟ ਗੱਲ ਸੁਣ ਲਓ।
ਗੱਲ ਸੁਣ ਲਓ ਜੀ ਮੇਰੀ।
ਇਹ ਗੱਲ ਕਰੋ।
ਮੇਰੀ ਗੱਲ ਸੁਣ ਲਓ।
ਸਾਡੇ ਬਾਈ ਤੇ ਖੜੋਗੇ ਤੁਸੀਂ?
ਬਾਈ ਬਾਈ ਮੇਰੀ ਗੱਲ ਸੁਣ ਲੈ ਇੱਕ ਮਿੰਟ, ਇੱਕ ਮਿੰਟ। ਇਹ ਕੱਲ ਮੈਨੂੰ ਕਹਿੰਦਾ ਕਹਿੰਦਾ ਇਹ ਤਾਂ ਵੀਹ ਤੋਂ ਇੱਕ ਪਰਸੈਂਟ ਵੀ ਨਹੀਂ ਬਦਲਾਉਂਦੇ।
ਸਤਾਰਾਂ ਤੋਂ
ਜੇ ਤਿੰਨ ਆ ਗਿਆ, ਨਾ ਨਾ ਵੀਹ, ਨਾ ਨਾ ਵੀਹ ਤੋਂ ਵੀਹ।
ਹਾਂਜੀ ਪ੍ਰਧਾਨ ਜੀ, ਕਿਵੇਂ ਹੋ ਗਿਆ ਜੀ?
ਠੀਕ ਆ ਬਾਈ, ਸਾਡਾ ਫਾਈਨਲ ਹੋ ਗਿਆ।
ਹਾਂਜੀ।
ਇਹਨਾਂ ਨੇ ਪਹਿਲਾਂ ਕਿਹਾ ਸੀ ਮੈਂ ਵੀਹ ਤੋਂ ਜੇ ਕੁੱਤੇ ਆ ਗਿਆ ਮੈਂ ਲਾਉਂਦਾ ਨਹੀਂ।
ਹਾਂਜੀ।
ਤੇ ਸਾਡੇ ਕਿਸਾਨ ਯੂਨੀਅਨ ਬੀਕੇ ਜੂ ਸਿੱਧੂਪੁਰ।
ਹਾਂਜੀ ਹਾਂਜੀ।
ਉਹ ਇਕੱਠੇ ਹੋ ਕੇ ਕਿਸਾਨ ਆਏ ਤੇ ਤੇ ਪੁਲਿਸ ਵੀ ਆ ਗਈ ਜੁਰੇ।
ਹਾਂਜੀ।
ਤੇ ਉਹ ਮੰਨ ਗਏ, ਕਹਿੰਦੇ ਅਸੀਂ ਵੀਹ ਤੋਂ ਜੇ ਉੱਤਰ ਵੀ ਆਊਗਾ ਇੱਕ ਤੋਂ ਪੈਂਹਠ ਅਸੀਂ ਉਤਾਰਾਂਗੇ।
ਠੀਕ ਹੈ ਜੀ।
ਅਸੀਂ ਸ਼ਾਬਾਸ਼ ਹੈ, ਧੰਨਵਾਦ ਮੰਨਦੇ ਬਾਬੂ ਦਾ, ਬਹੁਤ ਬਹੁਤ ਧੰਨਵਾਦ। ਸਾਡੀ ਜੀਰੀ ਕੱਲ ਨੂੰ ਆ ਜਾਊ।
ਠੀਕ ਹੈ ਜੀ।
ਜੇ ਵੀਹ ਤੋਂ ਵਕਤ ਤੋਂ ਘੱਟ ਲੈਣਗੇ ਤਾਂ ਸਾਡਾ ਸੰਘਰਸ਼ ਜਾਰੀ ਰਹੂ।
ਹਾਂਜੀ ਹਾਂਜੀ।
ਅਸੀਂ ਵੀਹ ਬੁਕਚਰ ਤੋਂ ਘੱਟ ਮਤਲਬ ਵੱਧ ਇਹਨਾਂ ਨੂੰ ਕਹਿੰਦੇ ਨਹੀਂ ਵੀ ਚੱਕੋ, ਵੀਹ ਬੁਕਚਰ ਤੋਂ ਘੱਟ ਅਸੀਂ ਜੀਰੀ ਸਾਰੀ ਚੁਕਾਵਾਂਗੇ।
ਵੀਹ ਬਾਕਸਰ ਕਿਹਾ ਜੀ।
ਬੁਕਚਰ ਤੋਂ ਚੁਕਾਵਾਂਗੇ, ਉਸ ਤੋਂ ਬਾਅਦ ਅਸੀਂ ਨਹੀਂ ਕਹਿੰਦੇ। ਮੰਡੀ ਦਾ ਸਾਰਾ ਨਿਬੇੜਾ ਨਿਬੇੜਾ ਕਰਕੇ ਦਾਣਾ ਦਾਣਾ ਚੁਕਾ ਕੇ ਸਾਡਾ ਇਹਨਾਂ ਨਾਲ ਇਸ ਗੱਲ ਦਾ ਫੈਸਲਾ ਕਰਨਾ।
ਠੀਕ ਹੈ ਜੀ, ਧੰਨਵਾਦ।
ਤੇਰੇ ਵਾਲਾ।